ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਲਾਲ ਚੋਲਨਾ ਤੈ ਤਨ ਸੋਹਿਆ।
ਹੁਣ ਉਹ ਹੀ ਅਹਿਮਦ ਸ਼ਾਹ ਫਕੀਰ ਸਤਿਗੁਰੂ ਦੇ ਪਾਸ ਪ੍ਰਸ਼ਨ ਕਰਦਾ ਇਸ ਸ਼ਬਦ ਵਿੱਚ ਵੀ, ਇਹ ਅੰਤਰਜਾਮੀ ਗੁਰੂ ਅਰਜਨ ਸਾਹਿਬ ਜੀ ਆਪ ਦੇ ਵਿੱਚ ਇਹ ਸਾਰੇ ਗੁਣ ਸੋਹਦੇ ਹਨ। ਸਖੀ ਤੇ ਸਖੀ ਦਾ ਸੰਵਾਦ ਜਿਵੇਂ ਹੋਵੇ ਉਹ ਉਚਾਰਨ ਕਰਦੇ ਹੈ। ਇੱਕੋ ਰਾਤ ਨੂੰ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਰਾਗ ਆਸਾ ਚ ਸੱਤਵੇਂ ਘਰ ਸੁਰਤਾਰ ਚ ਪੰਜਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਲਾਲ ਚੂਲਨਾ ਤੈ ਤਨ ਸੋਹਿਆ।
ਉਹ ਮੱਧਮ ਸਖੀ ਫੇਰ ਪੁੱਛਦੀ ਹੈ ਉੱਤਮ ਸਖੀ ਨੂੰ, ਹੇ ਸਖੀ, ਲਾਲ ਰੰਗ ਦਾ ਚੋਲਣਾ ਚੋਲਾ ਤੇਰੇ ਸਰੀਰ 'ਚ ਸੋਹਣਾ ਹੈ।
ਸੁਰਜਨ ਭਾਨੀ ਤਾਂ ਮਨ ਮੋਹਿਆ।
ਲਾਲ ਕੌਣ ਹੈ? ਪ੍ਰੇਮ ਪਰਮੇਸ਼ਰ ਦਾ। ਪ੍ਰੇਮ ਵਾਲਾ ਚੋਲਣਾ ਤੁਹਾਡੇ ਅੰਦਰ ਹੈ, ਤੁਹਾਡੇ ਅੰਤःਕਰਨ ਦੇ ਅੰਦਰ ਪ੍ਰੇਮ ਰੂਪੀ ਚੋਲਾ ਸੋਹਣਿਆ ਤੇਰੇ ਸੂਖਮ ਸਰੀਰ ਵਿੱਚ ਮਨ ਵਿੱਚ ਸੋਭਨੀਕ ਹੋ ਰਿਹਾ ਹੈ। ਇਹ ਪ੍ਰੇਮ ਤੁਹਾਡੇ ਨੇਤਰਾਂ ਵਿੱਚੋਂ, ਤੁਹਾਡੇ ਮੁਖ ਵਿੱਚੋਂ, ਤੁਹਾਡੇ ਰੋਮ ਰੋਮ ਵਿੱਚੋਂ ਇਹ ਪ੍ਰੇਮ ਦੀ ਲਾਲੀ ਚਮਕ ਰਹੀ ਹੈ। ਇਹ ਮਾਨੋ ਚੋਲਾ ਪਹਿਰਿਆ ਹੋਇਆ ਤੁਹਾਡੇ ਸਰੀਰ 'ਚ ਸੋਹ ਰਿਹਾ ਹੈ ਮਨ 'ਚ।
ਸੁਰਜਨ ਭਾਨੀ ਤਾਂ ਮਨ ਮੋਹਿਆ।
ਹੇ ਸਖੀ, ਸਾਨੂੰ ਇਉਂ ਪ੍ਰਤੀਤ ਹੁੰਦਾ ਹੈ ਸੁਰਜਨ ਜੋ ਪਿਆਰਾ ਹੈ ਪ੍ਰੇਮ ਪਰਮੇਸ਼ਰ, ਸੁਰ ਦੇਵ ਪ੍ਰਕਾਸ਼ ਰੂਪ ਨੂੰ ਜੋ ਹਿਰਦੇ 'ਚ ਜਣਾਉਣ ਵਾਲਾ ਹੈ, ਉਸ ਨੂੰ ਤੂੰ ਭਾ ਗਈ ਹੈ। ਇਸੇ ਕਰਕੇ ਤੇਰਾ ਮਨ ਵਾਹਿਗੁਰੂ 'ਚ ਮੋਹਿਆ ਗਿਆ ਹੈ ਤੇ ਤੈਂ ਮਹਾਰਾਜ ਦੇ ਮਨ ਨੂੰ ਮੋਹ ਲਿਆ ਹੈ ਪਿਆਰ ਕਰਕੇ।
ਕਵਨ ਬਣੀ ਰੀ ਤੇਰੀ ਲਾਲੀ।
ਹੇ ਸਖੀਏ, ਕਿਹੜੀ ਕਿਹੜੀ ਤੇਰੀ ਅੰਦਰ ਕੋਈ ਭਾਵਨਾ ਸੀ ਕਿ ਸਾਧਨਾ ਦੇ ਕਰਕੇ ਤੇਰੀ ਇਹ ਲਾਲੀ ਭਗਤੀ ਦੀ ਸੁੰਦਰ ਲਾਲੀ ਬਣ ਰਹੀ ਹੈ। ਸਖੀ, ਭਗਤੀ ਰੂਪ ਲਾਲੀ ਸਮਝਣੀ।
ਕਵਨ ਰੰਗ ਤੂੰ ਭਈ ਗੁਲਾਲੀ।
ਅਤੇ ਕਿਸ ਰੰਗ ਪ੍ਰੇਮ ਕਰਕੇ, ਰੰਗ ਆਨੰਦ ਕਰਕੇ ਤੂੰ ਗੁਲਾਲੀ ਨਾ ਗਿਆਨਵਾਨ ਰੂਪੀ ਚੂਹ ਚੂਹੇ ਰੰਗ ਵਾਲੀ ਹੋ ਰਹੀ ਹੈ। ਗੁਲਾਲੀ ਚੂਹ ਚੂਹਾ ਰੰਗ ਗਿਆਨ ਦਾ, ਲਾਲੀ ਭਗਤੀ ਦੀ।
ਰਹਾਉ ਤੁਮ ਹੀ ਸੁੰਦਰ ਤੁਮਹਿ ਸੁਹਾਗ।
ਹੇ ਸਖੀਏ, ਤੂੰ ਹੀ ਸੋਹਣੀ ਲੱਗਦੀ ਹੈ ਸੱਚੇ ਤੋਂ ਆਨੰਦ ਸਰੂਪ ਦੀ ਪ੍ਰਾਪਤੀ ਵਾਲੀ, ਤੈਨੂੰ ਹੀ ਸੁਹਾਗ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋਇਆ ਹੈ।
ਤੁਮ ਘਰ ਲਾਲਨ ਤੁਮ ਘਰ ਭਾਗ।
ਤੇਰੇ ਘਰ ਕੀ ਹਿਰਦੇ 'ਚ ਲਾਲਨ ਪਿਆਰਾ ਅਕਾਲ ਪੁਰਖ ਵਿਰਾਜਮਾਨ ਹੈ ਅਤੇ ਤੇਰੇ ਘਰ ਕੀ ਭਾਗ ਨਿਸ਼ਕਾਮ ਕਰਮਾਂ ਦੇ ਭਾਗ ਜਾਗੇ ਹੋਏ ਹਨ।
ਤੂੰ ਸਤਵੰਤੀ ਤੂੰ ਪ੍ਰਧਾਨ,
ਤੂੰ ਸਤ ਸਰੂਪ ਦੀ ਪ੍ਰਾਪਤੀ ਵਾਲੀ ਸਤ ਵਾਲੀ ਹੈ। ਵਾਹਿਗੁਰੂ ਤੋਂ ਬਗੈਰ ਬਿਨਾਂ ਅਕਾਲ ਦੂਜੋ ਕਵਨ, ਬਿਨਾਂ ਅਕਾਲ ਤੋਂ ਹੋਰ ਕਿਸੇ ਨੂੰ ਨਾ ਦੇਖਣ ਵਾਲੀ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਿਆਨਿਓ, ਇਹ ਸਤ ਵਾਲੀ ਵੀ ਤੂੰ ਇੱਕੋ ਹੀ ਹੈ।
ਤੂੰ ਪ੍ਰਧਾਨ।
ਅਤੇ ਤੂੰ ਸਾਰੀਆਂ ਇੰਦਰੀਆਂ ਨੂੰ ਦਮਨ ਕਰਕੇ, ਸਾਰੇ ਕਾਮ ਕ੍ਰੋਧ ਨੂੰ ਵਸ ਕਰਕੇ ਲੋਕ ਪਰਲੋਕ ਤੂੰ ਪ੍ਰਧਾਨ ਮੁਖੀ ਹੋ ਰਹੀ ਹੈ।
ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ,
ਤੂੰ ਪ੍ਰੀਤਮ ਅਕਾਲ ਪੁਰਖ ਨੂੰ ਭਾ ਗਈ ਹੈ, ਤੂੰ ਸ੍ਰੇਸ਼ਟ ਗਿਆਨ ਅਪਰੋਹ ਗਿਆਨ ਦੇ ਸਹਿਤ ਹੈ।
ਪ੍ਰੀਤਮ ਭਾਨੀ ਤਾਂ ਰੰਗ ਗੁਲਾਲ।
ਹੇ ਸਖੀ, ਵਾਹਿਗੁਰੂ ਪਿਆਰੇ ਨੂੰ ਭਾ ਗਈ ਹੈ ਤੂੰ, ਤਾਂਹੀਓ ਤੈਨੂੰ ਰੰਗ ਗੁਲਾਲ ਗਿਆਨ ਦਾ ਰੰਗ ਚੜਿਆ ਹੈ ਚੂ ਚੂਹਾ ਗਾੜਾ।
ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ।
ਸਤਿਗੁਰੂ ਜੀ ਕਹਿੰਦੇ ਨੇ ਮੇਰੇ ਵਾਹਿਗੁਰੂ ਨੇ ਸੁਭ ਸ੍ਰੇਸ਼ਟ ਕਿਰਪਾ ਦ੍ਰਿਸ਼ਟੀ ਨਾਲ ਸਾਨੂੰ ਤੱਕਣਾ ਕੀਤਾ, ਨਿਹਾਲ ਕਰ ਦਿੱਤਾ ਸਾਡੇ ਤਾਈਂ।
ਸੁਨ ਰੀ ਸਖੀ ਇਹ ਹਮਰੀ ਘਾਲ,
ਹੇ ਸਖੀ, ਅਸੀਂ ਕਿਹੜੀ ਕਮਾਈ ਕਰਨੀ ਸੀ, ਨਿਮਰਤਾ ਨਾਲ ਕਹਿੰਦੇ ਹਨ ਸਾਡੀ ਤੇ ਇਹੋ ਹੀ ਘਾਲ ਕਮਾਈ ਹੈ।
ਪ੍ਰਭ ਆਪ ਸੀਗਾਰ ਸਵਾਰਨਹਾਰ।
ਆਪ ਹੀ ਵਾਹਿਗੁਰੂ ਸੁਭ ਗੁਣਾਂ ਦੇ ਸ਼ਿੰਗਾਰ ਦੇ ਕੇ ਆਪ ਹੀ ਗਿਆਨ ਦੁਆਰਾ ਸਵਾਰਨ ਵਾਲਾ ਹੈ। ਅਸੀਂ ਆਪੋਂ ਕੀ ਕਰਨਾ ਸੀ, ਸਭ ਕੁਝ ਵਾਹਿਗੁਰੂ ਦੀ ਬਖਸ਼ਿਸ਼ ਹੈ। ਇਸ ਤਰ੍ਹਾਂ ਸਾਰੇ ਗੁਣ ਧਾਰ ਕੇ ਹਉਮੈ ਛੱਡਣੀ, ਹਉਮੈ ਖੋਏ ਕਰੇ ਸੀਗਾਰ, ਹਉਮੈ ਨੂੰ ਛੱਡ ਕਰਕੇ ਜਿਹੜਾ ਸ਼ਿੰਗਾਰ ਧਾਰਨਾ, ਸਦੀ ਸੇਜਾ ਰਵਾ ਪਤਾਰ, ਸਦਾ ਉਹ ਵਾਹਿਗੁਰੂ ਦੇ ਆਨੰਦ ਨੂੰ ਮਾਣਦੇ ਹਨ। ਇਉਂ ਮਹਾਰਾਜ ਆਪ ਹੀ ਨਿਮਰਤਾ ਰੂਪੀ ਸ਼ਿੰਗਾਰ ਕਰਾ ਕੇ ਆਪਦੇ ਸਰੂਪ ਗਿਆਨ ਦੇ ਆਨੰਦ ਚ ਆਪ ਹੀ ਸਵਾਰਨ ਵਾਲਾ ਹੈ।
ਰਹਾਉ ਦੂਜਾ।
ਇਹ ਦੂਜੇ ਰਹਾਉ ਵਿੱਚ ਉੱਤਰ ਦਿੱਤਾ ਹੈ, ਵਾਹਿਗੁਰੂ ਵੱਲੋਂ ਹੀ ਸਭ ਬਖਸ਼ਿਸ਼ ਕਹੀਏ ਇੱਥੇ।
ਆਸਾ ਮਹੱਲਾ ਪੰਜਵਾ। ਦੂਖ ਘਨੋ ਜਬ ਹੋਤੇ ਦੂਰ,
ਹੁਣ ਸਾਧ ਸੰਗਤ ਜੀ ਸਖੀ ਤੇ ਸਖੀ ਦੇ ਸਵਾਦ ਨਾਲ ਫੇਰ ਉਚਾਰਨ ਕਰਦੇ ਹਨ।
ਦੂਖ ਘਨੋ ਜਬ ਹੋਤੇ ਦੂਰ।
ਜਦੋਂ ਪਰਮੇਸ਼ਰ ਤੋਂ ਦੂਰ ਹੋ ਰਹੇ ਸੀ, ਮਹਾਰਾਜ ਦੇ ਸਨਮੁਖ ਨਹੀਂ ਸੀ ਜਿੰਨਾ ਚਿਰ ਹੋਏ, ਉਹਨਾਂ ਚਿਰ ਜੰਮਣ ਮਰਨ ਦਾ ਘਣਾ ਬਹੁਤਾ ਹੀ ਦੁੱਖ ਸੀ। ਹੇ ਸਖੀ,
ਅਬ ਮਸਲਤ ਮੋਹਿ ਮਿਲੀ ਹਦੂਰ।
ਹੁਣ ਮੈਨੂੰ ਮਸਲਤ ਸਤਿਗੁਰਾਂ ਦੀ ਸਲਾਹ ਕਰਕੇ ਹਜ਼ੂਰੀ ਮਿਲ ਗਈ ਹੈ। ਮਹਾਰਾਜ ਦੇ ਹਰ ਵਕਤ ਸਨਮੁਖ ਰਹਿੰਦੇ ਹਾਂ, ਕਦੇ ਵੀ ਮਨ ਵਿਛੜ ਕੇ ਹੋਰ ਪਾਸੇ ਨਹੀਂ ਜਾਂਦਾ ਲਿਵ ਤੋਂ।
ਚੁੱਕਾ ਨਿਹੋਰਾ ਸਖੀ ਸਹੇਰੀ,
ਹੇ ਸਖੀਓ ਤੇ ਸਹੇਲੀਓ ਪਿਆਰੀਓ, ਹੇ ਸਰਧਾ ਰੂਪੀ ਸਖੀਓ, ਹੇ ਭਗਤੀ ਰੂਪ ਸਹੇਲੀਓ, ਸੁਣੋ। ਜਿਹੜਾ ਕਿਸੇ ਦੇਵੀ ਦੇਵਤੇ ਦਾ ਮਨਾਉਣਾ ਸੀ, ਇਹ ਜਿਹੜਾ ਆਸਾਨ ਸੀ, ਇਹ ਕਿਸੇ ਨੂੰ ਮਨਾਉਣ ਰੂਪੀ ਆਸਾਨ ਵੀ ਸਾਡਾ ਚੱਕਿਆ ਗਿਆ। ਹੁਣ ਸਾਨੂੰ ਕਿਸੇ ਨੂੰ ਮਨਾਉਣਾ ਨਹੀਂ ਪੈਂਦਾ ਹੈ।
ਭਰਮ ਗਿਆ ਗੁਰ ਪਿਰ ਸੰਗ ਮੇਰੀ।
ਗੁਰੂ ਸਾਹਿਬ ਜੀ ਨੇ ਜਿਸ ਵਕਤ ਪਤੀ ਅਕਾਲ ਪੁਰਖ ਦੇ ਨਾਲ ਮੇਲ ਦਿੱਤੀ, ਹੁਣ ਜਿਹੜਾ ਭਰਮ ਸੀ ਸਰੂਪ ਦਾ ਮੈਂ ਜੀਵ ਹਾਂ ਉਹ ਈਸ਼ਵਰ ਹੈ, ਇਹ ਭਰਮ ਨਿਵਰਤ ਹੋ ਗਿਆ ਹੈ।
ਭਰਮ ਗਿਆ ਗੁਰ ਪਿਰ ਸੰਗ ਮੇਰੀ।
ਗੁਰਾਂ ਨੇ ਜਦੋਂ ਅਕਾਲ ਪੁਰਖ ਦੇ ਨਾਲ ਮੇਲ ਤੀ, ਉਦੋਂ ਜੀਵ ਇਸ ਦੇ ਭੇਦ ਦਾ ਭਰਮ ਸਭ ਚਲਿਆ ਗਿਆ।
ਰਹਾਉ ਨਿਕਟ ਆਨ ਪ੍ਰੈ ਸੇਜ ਧਰੀ।
ਨੇੜੇ ਲਿਆ ਕੇ ਪਿਆਰੇ ਨੇ ਆ ਅੰਤਾਕਰਨ ਦੀ ਸਰਦਾ ਜਿਹੜੀ ਸੀ ਸਾਨੂੰ ਸਰਦਾ ਰੂਪੀ ਸੇਜਾ ਦੇ ਵਿੱਚ ਨਿਕਟ ਅੰਤਰਮੁਖ ਲਿਆ ਕਰਕੇ ਆਪ ਦੀ ਸ਼ਰਨ ਵਿੱਚ ਪਿਆਰੇ ਨੇ ਸਾਨੂੰ ਨੇੜੇ ਅੰਤਾਕਰਨ ਦੇ ਅੰਦਰ ਹੀ ਸਾਖੀ ਚੇਤਨ ਅੰਤਾਕਰਨ ਦਾ ਪ੍ਰਕਾਸ਼ਕ ਰੂਪ ਹੈ, ਇਹ ਪ੍ਰਕਾਸ਼ ਦੇ ਸਹਿਤ ਹੈ, ਉਸ ਨੂੰ ਲੈ ਕੇ ਇਉਂ ਕੋਲੇ ਧਰੀ ਧਾਰਨ ਕਰ ਲਈ।
ਕਾਨ ਕੱਢਣ
ਅੰਤਰਮੁਖ ਦਿੱਤੀ ਜਿਹੜੀ ਕਰ ਲਈ, ਇਹ ਅੰਤਰਮੁਖ ਲਿਆ ਕਰਕੇ ਨੇੜੇ ਪਿਆਰੇ ਨੇ ਅੰਤਾਕਰਨ ਰੂਪੀ ਸੇਜਾ ਸਰਦਾ ਵਿੱਚ ਰੱਖ ਲਈ, ਧਾਰਨ ਕਰੀ।
ਤੇ ਛੂਟ ਪਰੀ।
ਹੁਣ ਕਿਸੇ ਦੇਵੀ ਦੇਵਤੇ ਦੇ ਅਸਾਨਵੰਦ ਜਿਹੜੀ ਕਨੋਟ ਕੱਢਣੀ ਸੀ, ਇਸ ਤੋਂ ਛੁੱਟ ਗਏ ਹਾਂ। ਸਾਨੂੰ ਕਿਸੇ ਦੇ ਹੁਣ ਅਸਾਨਬੰਦ ਨਹੀਂ ਹੋਣਾ ਪੈਂਦਾ, ਮਨਾਉਣਾ ਨਹੀਂ ਪੈਂਦਾ।
ਮੰਦਰ ਮੇਰਾ ਸ਼ਬਦ ਉਜਾਰਾ।
ਫਿਰ ਸਖੀਏ ਸਾਡੇ ਮੰਦਰ ਮਨ ਦੇ ਅੰਦਰ ਗੁਰੂ ਸਾਹਿਬ ਦੇ ਸ਼ਬਦ ਦਾ ਉਜਾਰਾ ਪ੍ਰਕਾਸ਼ ਹੋ ਗਿਆ ਹੈ।
ਆਨੰਦ ਬਿਨੋਦੀ ਖਸਮ ਹਮਾਰਾ।
ਆਨੰਦਦਾਇਕ ਜਿਸ ਵਾਹਿਗੁਰੂ ਦੇ ਕੌਤਕ ਹੈ, ਉਹ ਸਾਡਾ ਮਾਲਕ ਸਾਨੂੰ ਤਮਾਮ ਦਾ ਪ੍ਰਾਪਤ ਹੋ ਗਿਆ ਹੈ।
ਮਸਤਕ ਭਾਗ ਮੈਂ ਪਿਰ ਘਰ ਆਇਆ। ਮਸਤਕ ਭਾਗ ਮੈਂ ਪਿਰ ਘਰ ਆਇਆ।
ਹੇ ਸਖੀਓ, ਸਾਡੇ ਮੱਥੇ ਤੇ ਬੜੇ ਚੰਗੇ ਭਾਗ ਸਨ, ਸਾਡੇ ਘਰ ਹਿਰਦੇ ਦੇ ਅੰਦਰ ਪਿਰਪਤੀ ਅਕਾਲ ਪੁਰਖ ਆ ਕੇ ਪ੍ਰਾਪਤ ਹੋਇਆ ਹੈ।
ਫਿਰ ਸੁਹਾਗ ਨਾਨਕ ਜਨ ਪਾਇਆ।
ਇਉਂ ਜਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੰਤ ਜਨੋ, ਇਸ ਤੋਂ ਬਹਿਣ ਵਾਲਾ ਸੁਹਾਗ ਆਨੰਦ ਪ੍ਰਾਪਤ ਕੀਤਾ ਹੈ।
ਆਸਾ ਮਹੱਲਾ ਪੰਜਵਾ। ਸਾਚ ਨਾਮ ਮੇਰਾ ਮਨ ਲਾਗਾ।
ਸ੍ਰੀ ਅੰਮ੍ਰਿਤਸਰ ਸਾਹਿਬ ਦੀ ਅੜਸਰ ਘਾਟ ਤੇ ਬੈਠੇ ਹੋਏ ਸਤਿਗੁਰੂ ਸਾਹਿਬ ਜੀ ਕਾਰ ਕਰਾ ਰਹੇ ਸਨ। ਸਾਧ ਸੰਗਤ ਜੀ, ਇੱਥੇ ਕਾਰ ਕਰਾਉਂਦਿਆਂ ਦੇ ਪਾਸ ਇੱਕ ਸਾਧੂ ਗੁਰੂ ਸਾਹਿਬ ਦੇ ਦਰਸ਼ਨ ਕਰ ਰਿਹਾ, ਜਿਹਦਾ ਨਾਮ ਸੀਤਲ ਦਾਸ ਸੀ। ਇਹ ਦਰਸ਼ਨ ਕਰ ਰਿਹਾ ਸੀ ਤੇ ਹਜ਼ੂਰ ਅੰਤਰਜਾਮੀ ਇੱਕ ਮਜ਼ਦੂਰ ਜਿਹੜੇ ਸਨ ਉਹ ਟਾਲ ਮਟੋਲਾ ਕਰਦੇ ਸਨ, ਸੇਵਾ ਨਾ ਆਪ ਕਰਦੇ ਸੀ ਤੇ ਨਾ ਹੋਰ ਨੂੰ ਕਰਨ ਦਿੰਦੇ ਸੀ, ਗੱਲੀਂ ਪਾ ਕਰਕੇ ਵਿਹਲੇ ਰਹਿਣਾ ਚਾਹੁੰਦੇ ਸਨ। ਉਹਨਾਂ ਨੂੰ ਵੇਖ ਕੇ ਸਿੱਖ ਨੂੰ ਗੁਰੂ ਸਾਹਿਬ ਦੇ ਅੱਗੇ ਕਿਹਾ ਕਿ ਆਹ ਮਹਾਰਾਜ ਜਿਹੜੇ ਖੜੇ ਆ ਮਜ਼ਦੂਰ, ਇਹ ਆਪ ਟਹਿਲ ਨਹੀਂ ਕਰਦੇ ਤੇ ਸੰਗਤਾਂ ਨੂੰ ਵੀ ਟਾਲ ਮਟੋਲੇ ਚ ਲਾਉਂਦੇ ਐ, ਇਹਨਾਂ ਨੂੰ ਕਹੋ ਸੱਚੇ ਪਾਤਸ਼ਾਹ। ਹਜ਼ੂਰ ਨੇ ਉਹਨਾਂ ਮਜ਼ਦੂਰਾਂ ਨੂੰ ਤਾੜ ਕੇ ਕਿਹਾ ਕਿ ਭਾਈ ਤੁਸੀਂ ਸੇਵਾ ਨਹੀਂ ਕਰਦੇ, ਇਹ ਗੁਰੂ ਘਰ ਦੀ ਸੇਵਾ ਹੈ, ਇੱਥੋਂ ਤੁਹਾਨੂੰ ਨੌਕਰੀ ਵੀ ਮਿਲਣੀ ਹੈ, ਤੁਹਾਨੂੰ ਅੰਨ ਵੀ ਮਿਲਦਾ ਹੈ, ਸਭ ਕੁਝ ਸੁੱਖ ਮਿਲਦਾ ਹੈ, ਫੇਰ ਸੇਵਾ ਕਿਉਂ ਨਹੀਂ ਕਰਦੇ? ਇਹ ਸੁਣ ਕੇ ਉਹ ਜਿਹੜੇ ਸਨਗੇ ਮਜ਼ਦੂਰ ਉਹ ਡਰ ਗਏ। ਤੇ ਉਸ ਵੇਲੇ ਸੀਤਲ ਦਾਸ ਜਿਹੜਾ ਸਾਧ ਬੈਠਾ ਸੀ, ਜਾਮੀ ਇੱਕ ਮਜ਼ਦੂਰ ਜਿਹੜੇ ਸਨ ਉਹ ਟਾਲ ਮਟੋਲਾ ਕਰਦੇ ਸਨ, ਸੇਵਾ ਨਾ ਆਪ ਕਰਦੇ ਸੀ ਤੇ ਨਾ ਹੋਰ ਨੂੰ ਕਰਨ ਦਿੰਦੇ ਸੀ, ਗੱਲੀਂ ਪਾ ਕਰਕੇ ਵਿਹਲੇ ਰਹਿਣਾ ਚਾਹੁੰਦੇ ਸਨ। ਉਹਨਾਂ ਨੂੰ ਵੇਖ ਕੇ ਸਿੱਖ ਨੇ ਗੁਰੂ ਸਾਹਿਬ ਦੇ ਅੱਗੇ ਕਿਹਾ ਕਿ ਆਹ ਮਹਾਰਾਜ ਜਿਹੜੇ ਖੜੇ ਆ ਮਜ਼ਦੂਰ, ਇਹ ਆਪ ਟਹਿਲ ਨਹੀਂ ਕਰਦੇ ਤੇ ਸੰਗਤਾਂ ਨੂੰ ਵੀ ਟਾਲ ਮਟੋਲੇ ਚ ਲਾਉਂਦੇ ਐ, ਇਹਨਾਂ ਨੂੰ ਕਹੋ ਸੱਚੇ ਪਾਤਸ਼ਾਹ। ਹਜ਼ੂਰ ਨੇ ਉਹਨਾਂ ਮਜ਼ਦੂਰਾਂ ਨੂੰ ਤਾੜ ਕੇ ਕਿਹਾ ਕਿ ਭਾਈ ਤੁਸੀਂ ਸੇਵਾ ਨਹੀਂ ਕਰਦੇ, ਇਹ ਗੁਰੂ ਘਰ ਦੀ ਸੇਵਾ ਹੈ, ਇੱਥੋਂ ਤੁਹਾਨੂੰ ਨੌਕਰੀ ਵੀ ਮਿਲਣੀ ਹੈ, ਤੁਹਾਨੂੰ ਅੰਨ ਵੀ ਮਿਲਦਾ ਹੈ, ਸਭ ਕੁਝ ਸੁੱਖ ਮਿਲਦਾ ਹੈ, ਫੇਰ ਸੇਵਾ ਕਿਉਂ ਨਹੀਂ ਕਰਦੇ? ਇਹ ਸੁਣ ਕੇ ਉਹ ਜਿਹੜੇ ਸਨਗੇ ਮਜ਼ਦੂਰ ਉਹ ਡਰ ਗਏ। ਤੇ ਉਸ ਵੇਲੇ ਸੀਤਲ ਦਾਸ ਜਿਹੜਾ ਸਾਧ ਬੈਠਾ ਸੀ, ਮਹਾਰਾਜ ਨੂੰ ਕਹਿੰਦਾ, ਮਹਾਰਾਜ ਅੱਗ ਵੀ ਸੇਕ ਲੈਂਦੇ ਹੋ? ਮਹਾਰਾਜ ਕਹਿੰਦੇ ਅੱਗ ਕਿਹੜੀ ਸੇਕਣੀ ਹੈ? ਕਿ ਮਹਾਰਾਜ ਹੁਣ ਗੁੱਸੇ ਹੋ ਗਏ ਹੋ, ਇਹਨਾਂ ਨੂੰ ਨੌਕਰਾਂ ਨੂੰ ਤਾੜਦੇ ਹੋ। ਮਹਾਰਾਜ ਕਹਿੰਦੇ ਨਹੀਂ ਭਾਈ, ਅਸੀਂ ਗੁੱਸੇ ਕਿਸੇ ਤੇ ਹੋ ਕੀ ਹੋਣਾ ਸੀ।
ਸਾਚ ਨਾਮ ਮੇਰਾ ਮਨ ਲਾਗਾ।
ਸੱਚੇ ਪਰਮੇਸ਼ਰ ਦੇ ਨਾਮ ਵਿੱਚ ਸਾਡਾ ਮਨ ਸੱਚੇ ਪਾਤਸ਼ਾਹ ਕਹਿੰਦੇ ਹਨ ਲੱਗਾ ਹੋਇਆ ਹੈ।
ਲੋਗਨ ਸਿਉ ਮੇਰਾ ਠਾਠਾ ਬਾਗਾ।
ਇਹ ਜਿਹੜਾ ਲੋਕਾਂ ਦੇ ਨਾਲ ਠਾਠਾ ਬਾਗਾ ਲੱਲੋ ਪੱਤੋ ਐਵੇਂ ਗੱਲਾਂ ਦਾ ਬਣਾਉਣਾ ਹੀ ਹੈ, ਅੰਦਰੋਂ ਨਹੀਂ ਪਈ ਕਿਸੇ ਦੇ ਨਾਲ ਸਾਡਾ ਵੈਰ, ਨਾ ਕਿਸੇ ਨੂੰ ਘੂਰਦੇ ਹੈ, ਨਾ ਕਿਸੇ ਨੂੰ ਕੁਝ ਕਹਿੰਦੇ ਹਾਂ। ਲੋਕਾਂ ਦੇ ਨਾਲ ਸਾਡਾ ਠਾਠਾ ਬਾਗਾ, ਬਾਗਾ ਨਾ ਬਾਣੀ ਦਾ ਠਾਠ ਬਣਾਵਟ ਹੈ, ਕੇਵਲ ਬੋਲ ਚਾਲ ਰਸਨਾ ਨਾਲ ਹੀ ਹੈ, ਅੰਦਰੋਂ ਨਹੀਂ ਸਾਡਾ ਕਿਸੇ ਤੇ ਗੁੱਸਾ ਹੈ।
ਬਾਹਰ ਸੂਤ ਸਗਲ ਸਿਉ ਮੌਲਾ।
ਬਾਹਰ ਮਹਾਰਾਜ ਸਾਹਿਬ ਕਹਿੰਦੇ ਸੂਤ ਜਿਹੜੀਆਂ ਦੁਨੀਆ ਦੀਆਂ ਮਰਜ਼ਾਦਾ ਹੈ, ਇਹਨਾਂ ਸਾਰੀਆਂ ਵਿੱਚ ਬਾਹਰੋਂ ਮਿਲੇ ਹੋਏ ਲੱਗਦੇ ਹਾਂ ਅਸੀਂ,
ਅਲਿਪਤ ਰਹੋ ਜੈਸੇ ਜਲ ਮਹਿ ਕੌਲਾ।
ਅੰਦਰੋਂ ਅਸੀਂ ਨਿਰਲੇਪ ਰਹਿੰਦੇ ਹਾਂ। ਜਿਸ ਪ੍ਰਕਾਰ ਜਲ ਵਿੱਚ ਕੌਲ ਰਹਿੰਦਾ ਹੋਇਆ ਫੇਰ ਵੀ ਸੂਰਜ ਦੇ ਧਿਆਨ ਕਰਕੇ ਨਿਰਲੇਪ ਰਹਿੰਦਾ ਹੈ, ਐ ਗੁਰਮੁਖ ਵਾਹਿਗੁਰੂ ਦੇ ਧਿਆਨ ਕਰਕੇ ਪਦਾਰਥਾਂ ਰੂਪੀ ਪਾਣੀ 'ਚ ਰਹਿੰਦੇ ਹੋਏ ਨਿਰਲੇਪ ਰਹਿੰਦੇ ਹਨ।
ਰਹਾਉ ਮੁਖ ਕੀ ਬਾਤ ਸਗਲ ਸਿਉ ਕਰਤਾ।
ਸਤਿਗੁਰੂ ਜੀ ਕਹਿੰਦੇ ਮੁਖ ਦੀਆਂ ਗੱਲਾਂ ਕਹਿਣਾ ਕਿਸੇ ਨੂੰ ਪਈ ਤੂੰ ਇਹ ਸੇਵਾ ਨਹੀਂ ਕਰਦਾ, ਇਹਨੂੰ ਸੇਵਾ ਨੂੰ ਕਰ। ਇਸ ਪ੍ਰਕਾਰ ਮੁਖ ਦੀਆਂ ਬਚਨ ਸਾਰਿਆਂ ਦੇ ਨਾਲ ਹੀ ਕਰਦੇ ਹਾਂ।
ਜੀ ਸੰਗ ਪ੍ਰਭ ਆਪਣਾ ਧਰਤਾ।
ਹਿਰਦੇ ਵਿੱਚ ਨਹੀਂ ਇਹ ਗੱਲਾਂ ਸਾਡੇ ਵਸੀਆਂ ਹੋਈਆਂ ਜੀ, ਹਿਰਦੇ ਦੇ ਨਾਲ ਆਪਣੇ ਵਾਹਿਗੁਰੂ ਨੇ ਧਾਰਨ ਕੀਤਾ ਹੋਇਆ, ਹੋਰ ਨਹੀਂ ਕੋਈ ਅਸੀਂ ਰੱਖਿਆ ਹਿਰਦੇ ਵਿੱਚ।
ਦੀਸ ਆਵਤ ਹੈ ਬਹੁਤ ਪੀਹਾਲਾ।
ਹੁਣ ਅਸੀਂ ਤੁਹਾਨੂੰ ਦਿਸਣ ਚਾਹੁੰਦੇ ਕਿ ਬੜੇ ਭੈਦਾਇਕ ਸ਼ੇਰ ਦੀ ਨਿਆਈ ਗੁਰੂ ਸਾਹਿਬ ਗੱਜ ਰਹੇ ਹਨ।
ਸਗਲ ਚਰਨ ਕੀ ਇਹੋ ਮਨ ਰਾਲਾ।
ਪਰ ਜੇ ਅਸਲ 'ਚ ਵੇਖਣਾ ਚਾਹੋ, ਸਾਰਿਆਂ ਦੇ ਚਰਨਾਂ ਦੀ ਸਾਡਾ ਮਨ ਰਾਲਾ ਧੂੜ ਹੈ, ਗਰੀਬੀ ਇਤਨੀ ਹੈ।
ਨਾਨਕ ਜਨ ਗੁਰ ਪੂਰਾ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਨਾਂ ਗੁਰੂ ਰਾਮਦਾਸ ਦਾ ਪੂਰਨ ਗੁਰਾਂ ਨੂੰ ਪਾ ਲਿਆ ਹੈ।
ਅੰਤਰ ਬਾਹਰ ਏਕ ਦਿਖਾਇਆ।
ਅੰਦਰ ਵੀ ਉਹ ਇੱਕੋ ਹੀ ਵਾਹਿਗੁਰੂ ਹੈ ਸਾਰਿਆਂ ਦੇ, ਬਾਹਰ ਸੰਸਾਰ 'ਚ ਵੀ ਇੱਕੋ ਹੀ ਹੈ, ਉਸ ਨੂੰ ਪ੍ਰਗਟ ਕਰਕੇ ਮਹਾਰਾਜ ਨੂੰ ਦਿਖਾਤਾ ਹੈ। ਇਸ ਵਿੱਚ ਸਾਧ ਸੰਗਤ ਜੀ ਗੁਰਸਿੱਖ ਦਾ ਜੀਵਨ ਦੱਸਿਆ। ਜੇ ਜੰਗ ਪਵੇ ਸ਼ੇਰ ਵਾਂਗੂ ਬਾਹਰੋਂ ਦਿਸੇ ਤੇ ਅੰਦਰੋਂ ਸਾਰੇ ਦੇ ਚਰਨਾਂ ਦੀ ਧੂੜ ਬਣ ਕੇ ਰਹੇ। ਇਹੋ ਜਿਹੇ ਜੀਵਨ ਵਾਲੇ ਗੁਰਸਿੱਖਾਂ ਨੂੰ ਬਣਾਇਆ। ਜੰਗ ਵਿੱਚ ਸਰੀਰ ਕਰਕੇ ਤੱਤੇ ਹੋਣ, ਮਨ ਕਰਕੇ ਠੰਡੇ ਹੋਣ, ਲਿਵ ਕਰਕੇ, ਇਹੋ ਜਿਹੇ ਗੁਣ ਗੁਰਸਿੱਖ ਦੇ ਅੰਦਰ ਹੋਣੇ ਚਾਹੀਦੇ ਹੈ। ਇੱਥੇ ਦੋਏ ਤਰ੍ਹਾਂ ਵਰਤਦਾ ਹੋਇਆ ਫਿਰ ਅੰਦਰੋਂ ਲਿਵ ਕਰਕੇ ਨਿਰਲੇਪ ਰਵੇ, ਇਹ ਅਵਸਥਾ ਦਿਖਾਈ ਹੈ ਮਹਾਰਾਜ ਨੇ।